43 ਸਰਕਾਰੀ ਸੇਵਾਵਾਂ ਤੁਹਾਡੇ ਘਰ ਦਾ ਕੁੰਡਾ ਖੜਕਾਉਣਗੀਆਂ। 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ, ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਇਕਵਿਪਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
1076 ਦੀ ਪੰਜਾਬ ਸਰਕਾਰ ਨੇ ਜੋ ਇਹ ਸਕੀਮ ਚਲਾਈ ਹੈ, ਇਹ ਐਡ ਦੇਖਦੇ ਹੀ ਮੈਨੂੰ ਮੇਰੇ ਦਿਮਾਗ 'ਚ ਆਇਆ ਵੀ ਮੈਂ ਆਪਣੀ ਬੇਟੀ ਦਾ ਜੋ ਬਰਥ ਸਰਟੀਫਿਕੇਟ ਵਿੱਚ ਨਾਮ ਗਲਤ ਹੈ, ਉਹ ਮੈਂ ਠੀਕ ਕਰਾ ਸਕਦਾ। ਤਾਂ ਮੈਂ 1076 'ਤੇ ਮੈਂ ਇਹ ਡਾਇਲ ਕੀਤਾ ਸੀਗਾ ਨੰਬਰ ਅਤੇ ਉਹਨਾਂ ਨੇ ਮੈਨੂੰ ਸਾਰੇ ਡਾਕੂਮੈਂਟ ਬਾਰੇ ਦੱਸਿਆ ਵੀ ਕੀ ਕੀ ਤੁਹਾਡੇ ਡਾਕੂਮੈਂਟ ਲੱਗਣਗੇ। ਮੈਂ ਇੱਕ ਦਿਨ ਪਹਿਲਾਂ ਕਾਲ ਕੀਤੀ ਸੀਗੀ ਤਾਂ ਉਹ ਨੈਕਸਟ ਡੇ ਮੇਰੇ ਘਰ ਆ ਗਏ ਸੀਗੇ ਸੇਵਾ ਸਹਾਇਕ ਵਾਲੇ। ਉਹ ਸਾਰੇ ਡਾਕੂਮੈਂਟ ਚੈੱਕ ਕਰਾ ਕੇ ਮੇਰੇ ਸਾਈਨ ਲਿੱਤੇ ਉਹਨਾਂ ਨੇ, ਫੋਰਮ ਭਰਵਾਏ। ਤਾਂ ਮੇ ਵੀ ਉਹਨਾਂ ਨੇ ਸਿਰਫ ਮੇ ਵੀ ਹਫ਼ਤੇ ਦੇ ਅੰਦਰ ਅੰਦਰ ਮੇਰਾ ਇਹ ਸਾਰਾ ਬਰਥ ਸਰਟੀਫਿਕੇਟ ਦਾ ਨਾਮ ਹੈ ਜਿਹੜਾ ਉਹ ਚੇਂਜ ਕਰਕੇ ਦੇ ਤਾ। ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਦਾਂ ਦੀਆਂ ਸਕੀਮ ਚਲਾ ਕੇ ਉਹ ਲੋਕਾਂ ਨੂੰ ਬਹੁਤ ਸਹੂਲਤਾਂ ਦੇ ਰਹੇ ਹੈ।